ਬੜੇ ਹਾਂਜੀ, ਕੀ ਸ਼ੁਭ ਨਾਮ ਤੁਹਾਡਾ ਜੀ?
ਆਚਾਰਿਆ ਰਾਹੁਲ ਭਾਰਦਵਾਜ ਜੀ, ਬਜਰੰਗ ਦਲ ਹਿੰਦੁਸਤਾਨ ਤੋਂ ਨਗਰ ਅਧਿਅਕਸ਼ ਜੀ।
ਇਹ ਕੀ ਮਸਲਾ ਜੀ, ਡੀਸੀ ਦਫ਼ਤਰ ਦਾ ਗੇਟ ਬੰਦ ਕੀਤਾ ਗਿਆ ਜੀ?
ਮਸਲਾ ਇਹ ਹੈ ਜੀ, ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਇੱਕ ਸਲੀਮ ਜਿਹੜੀ ਗਊਸ਼ਾਲਾ ਆਂਦੀ ਹੈ, ਉਹਦੇ ਵਿੱਚ ਇਹ ਗਊ ਮਾਤਾ ਦੀ ਇੰਨੀ ਦੁਰਗਤੀ ਹੋ ਰਹੀ ਹੈ, ਪਸ਼ੂ ਦਿਨ ਰਾਤ ਮਰ ਰਹੇ ਨੇ।
ਹਾਂਜੀ,
ਰੋਜ਼ ਦੇ ਘੱਟੋ ਘੱਟ ਵੀ ਜ਼ਿਆਦਾ ਨਹੀਂ ਤਾਂ ਪੰਜ ਛੇ ਪਸ਼ੂ ਰੋਜ਼ ਮਰ ਰਹੇ ਨੇ। ਤੇ ਡੀਸੀ ਮੈਮ ਨੂੰ ਕਈ ਵਾਰੀ ਅਸੀਂ ਅਪੀਲ ਕੀਤੀ ਹੈ, ਕੋਈ ਸੁਣਵਾਈ ਨਹੀਂ ਹੋਈ। ਉੱਥੇ ਨਾ ਤਾਂ ਕੋਈ ਪਾਣੀ ਦਾ ਬੰਦੋਬਸਤ ਢੰਗ ਨਾਲ ਹੈਗਾ, ਨਾ ਕੋਈ ਹਰੇ ਚਾਰੇ ਦਾ ਬੰਦੋਬਸਤ ਹੈਗਾ, ਉੱਥੇ ਕੋਈ ਦੇਖ ਰੇਖ ਨਹੀਂ ਗੀ। ਆਏ ਦਿਨ ਪਸ਼ੂ ਦੀ ਮੌਤ ਹੁੰਦੀ ਹੈ। ਇਸ ਕਰਕੇ ਅਸੀਂ ਡੀਸੀ ਮੈਮ ਨੂੰ ਪਹਿਲੇ ਵੀ ਕਿਹਾ ਸੀ ਇਹਦਾ ਕੋਈ ਸੁਧਾਰ ਕਰ ਦਿਓ, ਮਗਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅੱਜ ਸਾਨੂੰ ਮਜਬੂਰਨ ਕਹਿੰਦਾ ਸੜਕਾਂ ਤੇ ਆ ਕੇ ਡੀਸੀ ਮੈਮ ਦੇ ਗੇਟ ਦੇ ਅੱਗੇ ਧਰਨਾ ਲਾਣਾ ਪਿਆ ਤੇ ਸਾਡੇ ਸਾਥੀ ਸਾਰੇ ਪਹੁੰਚ ਚੁੱਕੇ ਨੇ, ਬਾਕੀ ਸਾਡੇ ਪ੍ਰਵੀਨ ਮੈਦਾਨ ਜੀ ਆ ਰਹੇ ਨੇ। ਅਗਰ ਜੇ ਇਹ ਮਸਲਾ ਅਗਰ ਇਹਨਾਂ ਤੋਂ ਅਗਰ ਜੇ ਉਹ ਗਊਸ਼ਾਲਾ ਨਹੀਂ ਸਮਝਦੀ ਤਾਂ ਤੁਸੀਂ ਕਿਸੇ ਸੰਗਠਨ ਨੂੰ ਦੇ ਦਿਓ ਜਾਂ ਕਿਸੇ ਸੰਸਥਾ ਨੂੰ ਦੇ ਦਿਓ, ਤਾਂ ਕਿ ਉਸ ਦੀ ਦੇਖਭਾਲ ਹੋ ਸਕੇ, ਪਸ਼ੂ ਪਾਲਣ ਅੱਛਾ ਹੋ ਸਕੇ। ਕਹਿਣ ਦਾ ਮਤਲਬ। ਜੈ ਸ਼੍ਰੀ ਰਾਮ।
ਹਾਂਜੀ ਬਾਬਾ ਜੀ।
ਦੇਖੋ ਜੀ, ਜਿੱਥੇ ਗਊ ਗਰੀਬ ਦੀ ਗੱਲ ਆਉਂਦੀ ਆ ਤਾਂ ਫੌਜਾਂ ਤਿਆਰ ਬਰ ਤਿਆਰ ਆ। ਦੇਖੋ, ਇਹ ਸਾਰਿਆਂ ਦਾ ਹੀ ਫਰਜ਼ ਆ, ਸਾਡਾ ਇਕੱਲਿਆਂ ਦਾ ਨਹੀਂਗਾ। ਦੇਖੋ, ਡੀਸੀ ਦੇ ਅੰਡਰ ਆਉਂਦੀ ਹੈ ਗਊਸ਼ਾਲਾ, ਡੀਸੀ ਸਾਹਿਬ ਸਭ ਕੁਝ ਕਰ ਸਕਦੇ ਆ। ਪਹਿਲਾਂ ਵੀ ਇਹਨਾਂ ਨੇ ਆਪਦਾ ਮੰਗ ਪੱਤਰ ਦਿੱਤਾ ਸੀ, ਪਰ ਇਹਨਾਂ ਦੀ ਕੋਈ ਸਾਡੀ ਸਾਰਿਆਂ ਦੀ ਕੋਈ ਗੱਲਬਾਤ ਨਹੀਂ ਸੁਣੀ ਗਈ। ਹੁਣ ਅਸੀਂ ਬੈਠੇ ਆ ਤਾਂ ਡੀਸੀ ਸਾਹਿਬ ਦੇ ਅੱਗੇ ਆਪਦਾ ਮੰਗ ਪੱਤਰ, ਜੋ ਵੀ ਸਾਡੀ ਮੰਗ ਆ, ਉਹ ਸਾਡੀ ਇੱਥੇ ਆ ਕੇ ਸੁਣਨ ਤੇ ਸਾਡੇ ਨਾਲ ਗੱਲਬਾਤ ਕਰਨ। ਸਾਨੂੰ ਤਾਂ ਮੰਨ ਕੇ ਚੱਲ ਟੌਫੀਆਂ ਦਿੱਤੀਆਂ ਜਾ ਰਹੀਆਂ।
ਯਾਨੀ ਕਿ ਸਾਂਝੇ ਤੌਰ ਤੇ ਜਿਹੜੇ ਸਾਰੇ ਸੰਗਠਨਾਂ ਵੱਲੋਂ ਇਹ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ।
ਹਾਂਜੀ, ਸਾਰਿਆਂ ਸਾਰੇ ਸਾਰਿਆਂ ਵੱਲੋਂ, ਸਾਰੇ ਸਿੱਖ ਤੇ ਹਿੰਦੂ ਸਾਰਿਆਂ ਵੱਲੋਂ ਮਤਲਬ ਸਾਂਝਾ ਏ ਤੇ ਸਾਰਿਆਂ ਦਾ ਸਾਂਝਾ ਕੰਮ ਹੈ ਇਹ, ਕੋਈ ਇੱਕ ਦਾ ਨਹੀਂਗਾ, ਸਾਰਿਆਂ ਦਾ ਫਰਜ਼ ਹੈ। ਠੀਕ ਹੈ ਜੀ।